ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ। ਅਸੀਂ ਅੱਜ ਜਾ ਰਹੇ ਸੀ ਬਾਬਾ ਬੁੱਢਾ ਸਾਹਿਬ ਦਰਸ਼ਨ ਕਰਨ ਤੇ ਉਸ ਤੋਂ ਪਹਿਲਾਂ ਰਸਤੇ ਵਿੱਚ ਰੁਕੇ ਹਾਂ ਥੋੜ੍ਹੀ ਜਿਹੀ। ਲੋਕੇਸ਼ਨ ਬੜੀ ਵਧੀਆ ਸੀ ਦਰਿਆ ਤੇ, ਹਰੀਕੇ ਪੱਤਣ। ਦਿਖਾਉਂਦੇ ਹਾਂ ਤੁਹਾਨੂੰ ਦਰਿਆ ਦੀ ਲਾਈਵ ਲੋਕੇਸ਼ਨ। ਇਹ ਸਾਈਡ ਹੈ ਜੀ ਪਾਕਿਸਤਾਨ ਸਾਈਡ ਨੂੰ ਪਾਣੀ ਲੰਘ ਜਾਂਦਾ ਜਿਹੜਾ ਇੱਧਰ। ਇਸ ਟਾਈਮ ਸੁੱਕਿਆ ਪਿਆ ਜਮਾਂ, ਮਾੜਾ ਮਾੜਾ ਪਾਣੀ ਹੈ। ਇੱਧਰੋਂ ਪਾਣੀ ਆਉਂਦਾ ਜੀ। ਉਹ ਅੱਗੇ ਝਾਲ ਬਣੀ ਹੋਈ ਆ, ਵੱਡਾ ਪੁਲ, ਪੁਰਾਣਾ ਪੁਲ ਜਿਹੜਾ ਕਹਿੰਦੇ ਜਿਹਨੂੰ, ਜਿਹੜਾ ਹਰੀਕੇ ਸ਼ਹਿਰ ਨੂੰ ਵੜ ਜਾਂਦਾ ਜੀ। ਆਪਾਂ ਇਸ ਟਾਈਮ ਬਾਈਪਾਸ ਤੇ ਖੜ੍ਹੇ ਹਾਂ। ਠੀਕ ਹੈ ਜੀ। ਲਓ ਜੀ, ਪਹੁੰਚ ਗਏ ਹਾਂ ਜੀ ਮਾਝੇ ਦੇ ਸ਼ਹਿਰ ਭਿੱਖੀਵਿੰਡ। ਇਹ ਹੈ ਜੀ ਸ਼ਹਿਰ ਭਿੱਖੀਵਿੰਡ ਔਰ ਇੱਥੋਂ ਆਪਾਂ ਜਾਵਾਂਗੇ ਝਬਾਲ, ਝਬਾਲ ਤੋਂ ਬੀੜ ਬਾਬਾ ਬੁੱਢਾ ਸਾਹਿਬ। ਉੱਥੇ ਜਾ ਕੇ ਕਰਾਉਣੇ ਆ ਬਾਬਾ ਜੀ ਦੇ ਦਰਸ਼ਨ ਤੁਹਾਨੂੰ। ਲਓ ਜੀ, ਲੈਫਟ ਸਾਈਡ ਆ ਗਿਆ ਖੇਮਕਰਨ, ਸਿੱਧਾ ਖਾਲੜਾ ਤੇ ਰਾਈਟ ਸਾਈਡ ਆ ਗਿਆ ਅੰਮ੍ਰਿਤਸਰ ਸਾਹਿਬ। ਇਹ ਹੈ ਜੀ ਸ਼ਹਿਰ ਭਿੱਖੀਵਿੰਡ। ਆਹ ਸ਼ਾਇਦ ਬੱਸ ਅੱਡਾ ਹੈ ਜੋ ਖਾਲੀ ਪਿਆ ਮੈਨੂੰ ਲੱਗਦਾ। ਹਾਂ। ਲਓ ਜੀ, ਟਰਾਲੀ ਵਾਲੇ ਨੇ ਕਿਹਾ ਵੀ ਮੈਂ ਤਾਂ ਪਹਿਲਾਂ ਕੱਢਣੀ ਆ, ਆ ਤੂੰ ਕੱਢ ਲੈ ਪਹਿਲਾਂ ਭਰਾਵਾ। ਲਓ ਜੀ, ਆਪਾਂ ਪਹੁੰਚ ਗਏ ਹਾਂ ਝਬਾਲ। ਨਿੱਕਾ ਜਿਹਾ ਸ਼ਹਿਰ ਹੈ ਜੀ ਝਬਾਲ, ਅੰਮ੍ਰਿਤਸਰ ਰੋਡ। ਅੱਗੇ ਆਪਾਂ ਜਾਵਾਂਗੇ ਬਾਬਾ ਬੁੱਢਾ ਸਾਹਿਬ, ਬੀੜ ਬਾਬਾ ਬੁੱਢਾ ਸਾਹਿਬ।
ਲਓ ਜੀ, ਆ ਗਿਆ ਜੀ ਬਾਬਾ ਬੁੱਢਾ ਸਾਹਿਬ ਦਾ ਗੇਟ, ਅਟਾਰੀ ਰੋਡ ਤੋਂ ਹੁੰਦੇ ਹੋਏ ਬਾਬਾ ਬੁੱਢਾ ਸਾਹਿਬ ਦਾ ਗੇਟ। ਇੱਧਰ ਬਾਬਾ ਬੁੱਢਾ ਸਾਹਿਬ ਹੈ ਜੀ, ਇਸ ਸਾਈਡ ਅੱਗੇ ਅਟਾਰੀ ਰਹਿ ਗਿਆ ਜੀ, ਅਟਾਰੀ ਬਾਰਡਰ। ਹਾਂਜੀ, ਲਓ ਜੀ, ਪਹੁੰਚ ਗਏ ਹਾਂ ਜੀ ਬਾਬਾ ਬੁੱਢਾ ਸਾਹਿਬ, ਬੀੜ ਬਾਬਾ ਬੁੱਢਾ ਸਾਹਿਬ। ਆਹ ਇੱਧਰ ਦੁਕਾਨਾਂ ਨੇ ਜੀ। ਹਾਂਜੀ, ਇਹ ਲੰਗਰ ਹਾਲ ਹੈ ਜੀ। ਇੱਧਰ ਜੋੜਾ ਘਰ, ਗਠੜੀ ਘਰ।
ਕੋਈ ਵੀ ਸਨਮਾਨ ਨਾ ਕਰੇ, ਕੋਈ ਵੀ ਇਸ ਦਾ ਆਦਰ, ਕੋਈ ਵੀ ਇਸ ਦਾ ਸਤਿਕਾਰ ਨਾ ਕਰਨਾ ਕਰੇ। ਨਾ ਹੀ ਇਸ ਨੂੰ ਕੋਈ ਆਪਣੇ ਪਿੰਡ ਨਗਰ ਦੇ ਅੰਦਰ ਪ੍ਰਵੇਸ਼ ਹੋਣ ਦੇਣਾ ਕਰੇ। ਇਹ ਸ਼ਹਿਜ਼ਾਦਾ ਇਸ ਦੇਸ਼ ਨੂੰ ਛੱਡ ਕਰਕੇ ਹੋਰ ਕਿਸੇ ਦੇਸ਼ ਦੇ ਵਿੱਚ ਚਲੇ ਜਾਣਾ ਕਰੇ। ਇਸ ਤਰ੍ਹਾਂ ਸਾਰਿਆਂ ਨੂੰ ਪੱਥਰ ਕਰਕੇ ਬਾਦਸ਼ਾਹ ਜਹਾਂਗੀਰ ਨੇ ਭੇਜ ਕੀਤੇ ਹਨ। ਬਾਦਸ਼ਾਹ ਦਾ ਪੁੱਤਰ ਦਿੱਲੀ ਨੂੰ ਛੱਡ ਕਰਕੇ, ਆਪਣੇ ਨਗਰ ਨੂੰ ਛੱਡ ਕੇ ਉਹਦੇ ਦਾ ਲੈ ਕੇ ਉਸ ਬਾਹਰ ਆ ਗਿਆ ਹੈ। ਬਹੁਤਾ ਜ਼ਿਆਦਾ ਪੈਂਡਾ ਉਸਨੇ ਤੈਅ ਕਰਨਾ ਕੀਤਾ ਹੈ।
ਮੇਰਿਆ ਤੂੰ ਸਦਾ ਰਹੋ ਹਰਿ ਨਾਲੇ, ਹਰਿ ਨਾਲ ਰਹੋ ਤੂੰ ਮਨ ਮੇਰੇ, ਦੂਖ ਸਭ ਵਿਸਾਰਨਾ। ਅੰਗੀਕਾਰੋ ਕਰੇ ਤੇਰਾ, ਕਾਜ ਸਭ ਸਵਾਰਨਾ। ਸਭਨਾ ਕਲਾ ਸਮਰੱਥ ਸੁਆਮੀ, ਸੋ ਕਿਉ ਮਨਹੁ ਵਿਸਾਰੇ। ਕਹੇ ਨਾਨਕ ਮਨ ਮੇਰੇ, ਸਦਾ ਰਹੋ ਹਰਿ ਨਾਲੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ, ਘਰ ਤਾਂ ਤੇਰੇ ਸਭ ਕਿਛ ਹੈ, ਜਿਸ ਦੇਹਿ ਸੋ ਪਾਵੈ। ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੈ।
ਰਹਾਉ। ਮਨ ਤਨ ਨਿਰਮਲ ਕਰਤ ਪਿਆਰੋ।
ਉਤਰ ਗਇਓ
ਜਬ ਤੇ ਦਰਸ਼ਨ ਪਾਇਆ, ਤੁਮ ਸਰਣਾਈ ਆਇਆ ਠਾਕੁਰ, ਤੁਮ ਸਰਣਾਈ ਆਇਆ।
ਆਸਾ ਵਰਸਾ ਸਗਲ ਤਿਆਗੇ। ਜਗ ਤੇ ਪਾਪ ਕਰੋ ਲਜੇ ਪਰਸੈ ਨਾਹਿਨ।
ਕਰੋ ਤੇ ਪਟਨਾਹ ਤੇ ਘਟ ਬ੍ਰਹਮ ਨਿਵਾਸਾ।
ਗਿਆਨ ਸਾਗਰ ਦੇ ਨਾਂ ਤੇ ਹੋਊਗਾ। ਡੀਸੀ ਦਾ ਦੇਖ ਬੱਚੇ ਲਾਉਣਗੇ ਪਸਲ ਵੀ ਮੇਰਾ ਤਾਂ ਮੈਂ ਕਰ ਸਕੂਲ ਦੇ ਗਿਆਨ ਸਾਗਰ ਦੇ ਨਾਂ ਤੇ ਬਈ ਹੋਊਗਾ। ਠੀਕ ਠੀਕ ਆ, ਮੈਂ ਤਾਂ ਬੱਚਿਆਂ ਦੀ ਵੀ ਹੈ। ਉਹ ਭੇਜ ਦੇ। ਅਮਨ ਨਾ ਜੋ ਆ ਇਹਦੇ ਹੱਥ ਦੇ ਇਹਦੇ ਤੇ ਕੁੜੀ ਦੇ ਹਾਂ ਵੀ ਆ ਵੀ ਆ ਸੀ ਠੀਕ ਗਿਆਨ ਸਾਗਰ ਦੇ ਨਾਂ ਤੇ ਹੋਊਗਾ।
ਜੋ ਨਰ ਦੁਖ ਨਹੀਂ ਪਾਵੇ, ਦੁਖ ਮੈਂ ਦੁਖ ਨਹੀਂ ਪਾਵੇ। ਜੋ ਨਰ ਦੁਖ ਨਹੀਂ।
ਡੀਸੀ ਦਾ ਦੇਖ ਬੱਚੇ ਲਾਉਣਗੇ ਪਸਲ ਵੀ ਮੇਰਾ ਤਾਂ ਮੈਂ ਕਰ ਸਕੂਲ ਦੇ ਗਿਆਨ ਸਾਗਰ ਦੇ ਨਾਂ ਤੇ ਬਈ ਹੋਊਗਾ। ਠੀਕ ਠੀਕ ਆ, ਮੈਂ ਤਾਂ ਬੱਚਿਆਂ ਦੀ ਵੀ ਹੈ। ਉਹ ਭੇਜ ਦੇ। ਅਮਨ ਨਾ
ਮੇਰੇ ਮਹਾ ਭੂਆ ਕੇ ਵੀ ਚੇਤਾ ਭੁਲਾਈ ਜਾਂਦੇ ਆ। ਮੇਰਾ ਮਹਾ ਚਲੋ। ਕੀ ਕਰਨਾ?
ਪਿੱਛੇ ਦੀ, ਪਿੱਛੇ ਦੀ, ਪਿੱਛੇ।